ਕਿਸ ਤਰ੍ਹਾਂ ਦੇ ਜਿਹੜੇ ਉਸ ਸਮੇਂ ਹਾਲਾਤ ਰਹੇ ਕਿਉਂਕਿ 4 ਵਜੇ ਜਿਹੜੀ ਹੈ ਲੜਕੀ ਘਰ ਦੇ ਅੰਦਰ ਪਹੁੰਚਦੀ ਹੈ ਜੋ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋਇਆ ਹੈਗਾ ਜਦੋਂ 4 ਵਜੇ ਤੋਂ ਬਾਅਦ ਜਿਹੜੀ ਹੈ ਰਾਤ ਨੂੰ 10 ਵਜੇ ਦੇ ਕਰੀਬ ਜਿਹੜੀ ਹੈ ਡੈੱਡ ਬੋਡੀ ਘਰ ਦੇ ਵਿੱਚ ਮਿਲਦੀ ਹੈ ਔਰ ਉਸ ਸਮੇਂ ਜਦੋਂ ਪੁਲਿਸ ਵੀ ਜਦੋਂ ਉੱਥੇ ਪਹੁੰਚਦੀ ਹੈ 6 ਵਜੇ ਦੇ ਕਰੀਬ ਤਾਂ ਉਦੋਂ ਵੀ ਜਿਹੜਾ ਹੈ ਇਹ ਦੇ ਵਿੱਚ ਜਿਹੜਾ ਕੀ ਹੈ ਪੁਲਿਸ ਪਹੁੰਚਣ ਦੀ ਹੈ ਘਰ ਦੇ ਵਿੱਚ ਤਾਂ ਉਦੋਂ ਵੀ ਜਿਹੜਾ ਹੈ ਪੁਲਿਸ ਦੋ ਤੋਂ ਤਿੰਨ ਘੰਟੇ ਕਿਹਾ ਜਾ ਰਿਹਾ ਕਿ ਪੁਲਿਸ ਅੰਦਰ ਘਰ ਦੇ ਵਿੱਚ ਰੁਕਦੀ ਹੈ ਉਦੋਂ ਕੀ ਗੱਲਬਾਤ ਹੁੰਦੀ ਹੈ ਪੁਲਿਸ ਨਾਲ ਉਹ ਵੀ ਜਿਹੜਾ ਪੁੱਛ ਕੇ ਜਿਹੜਾ ਸਾਹਮਣੇ ਆਉਣਾ ਹੈਗਾ ਔਰ ਪੁਲਿਸ ਵਾਲਿਆਂ ਤੇ ਕਾਰਵਾਈ ਦੀ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਸ ਦੇ ਵਿੱਚ ਕੀ ਹੁੰਦਾ ਉਹ ਵੀ ਗੱਲ ਜਿਹੜੀ ਹੁਣ ਸਾਹਮਣੇ ਆਣੀ ਹੈ ਤਾਂ ਹੁਣ ਜਿਹੜਾ ਕਿ ਪੁਲਿਸ ਨੇ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨੂੰ ਰਿਮਾਂਡ ਮਿਲਿਆ ਹੈ ਕਿੰਨੇ ਦਿਨਾਂ ਦਾ ਮਿਲਿਆ ਹੈ ਇਹ ਅੱਜ ਮਨਜੋ ਕੋਰਟ ਦੇ ਵਿੱਚ ਜਿਹੜਾ ਹੈ ਦੋਸ਼ੀ ਨੂੰ ਪੇਸ਼ ਕੀਤਾ ਗਿਆ ਸੀਗਾ ਉਹਦੇ ਵਿੱਚ ਸਾਨੂੰ ਜਿਹੜਾ ਹੈਗਾ 3 ਤਰੀਕ ਤੱਕ ਜਿਹੜਾ ਇਹਦਾ ਪੁਲਿਸ ਦਾ ਰਿਮਾਂਡ ਮਿਲਿਆ 9 ਦਿਨ ਦਾ ਪੁਲਿਸ ਰਿਮਾਂਡ ਹੈਗਾ ਔਰ ਪੁਲਿਸ ਰਿਮਾਂਡ ਤੋਂ ਬਾਅਦ ਅਸੀਂ ਸਖਤੀ ਨਾਲ ਇਸ ਅਗਲੀ ਜਾਰੀ ਜੀ ਨੇ ਦਿਨਾਂ ਦਾ ਮੰਗਿਆ ਸੀਗਾ ਅਸੀਂ 10 ਦਿਨ ਦਾ ਮੰਗਿਆ ਸੀ ਤੇ 9 ਦਿਨ ਦਾ ਰਿਮਾਂਡ ਮਿਲ ਗਿਆ ਤਾਂ ਕਿਹਾ ਇੱਕ ਸਬੂਤ ਕਿਹਾ ਪੇਸ਼ ਕੀਏਗੇ આરોપી ਕੋਲੋਂ ਬਦਾਲੀ ਉਹ ਤਾਂ ਜੋ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਜੀ ਉਹ ਅਸੀਂ कोर्ट ਨੂੰ ਦੱਸਿਆ ਹੈਗਾ ਵੀ ਆ ਹਿਨਸ ਕ੍ਰਾਈਮ ਇਹਨੇ ਕੀਤਾ ਹੈਗਾ ਤੇ ਸਾਡੇ ਅਜੇ ਨਾ ਸਖਤੀ ਨਾਲ ਪੁੱਛਕਿਛ ਕਰਨੀ ਹੈ ਕਈ ਹੋਰ ਚੀਜ਼ਾਂ ਬਾਰੇ ਪਤਾ ਕਰਨਾ ਹੈਗਾ ਤੇ ਸਾਨੂੰ ਇਹਨੇ ਅੰਦਰ ਮੰਨਦਾ ਜੇ ਮੰਨ ਜੋ ਕੋਰਟ ਨੇ ਸਾਨੂੰ ਨੋ ਦੇ ਅੰਦਰ ਮੰਨ ਦਿੱਤਾ ਸਰ ਜੋ ਐਫਆਰ ਦਰਜ ਕੀਤੀ ਸੀ ਉਸ ਦੇ ਬਾਰੇ ਮੈਂ ਥੋੜਾ ਬਤਾ ਦਿਜੀਏ ਕੀ ਕੀ ਧਾਰਾਏ ਥੀ ਉਸ ਕੋ ਤੇ ਇਹਦੇ ਚ ਜੋ ਮਕਦਮਾ ਨੰਬਰ 230 ਰੇਟਿਡ 23 11 2025 ਔਰ ਅੰਡਰ ਸੈਕਸ਼ਨ 103 ਜਿਵੇਂ ਇੱਕ 5 ਜਿਵੇਂ ਇੱਕ 64 ਬੀ ਐਮ ਐਸ ਔਰ 6 ਪੋਸਟ ਕੋ ਐਕਟ ਤੇ ਤਾਂ ਜੀ ਪਸਤੀ 바ਵਾ ਖੇਲ ਦੇ ਵਿੱਚ ਮੁਕਦਮਾ ਦਾਜ ਕੀਤਾ ਗਿਆ ਉਹਦੇ ਚ ਦੋਸ਼ੀ ਦੇ ਅਸੀਂ ਕੱਲ ਰੈਸਟ ਪਾਈ ਸੀ ਔਰ ਅੱਜ ਪੇਸ਼ ਕੀਤਾ ਜਿਵੇਂ ਤੁਹਾਨੂੰ ਦੱਸਿਆ ਤੇ 9 ਦਿਨ ਦਾ ਰਮਾਨ ਸਾਨੂੰ ਮਿਲਿਆ ਤੰਤਰੀ ਤੱਕ ਤੇ ਉਹਨਾਂ ਅੱਗੇ ਜਿਹੜੀ ਸਖਸੀਆਂ ਪੁੱਛਗਿਸ ਕੀਤੀ ਜਾਂਦੀ ਹੈ ਲੜਕੀ ਦੀ ਮੈਡੀਕਲ ਰਿਪੋਰਟ ਆ ਗਈ ਹੈ ਔਰ ਇਸका जो ਮੈਡੀਕਲ ਕਰਵਾਇਆ ਗਿਆ ਹੈ ਮੇਰਾ ਕੱਲ ਪੋਸਟਮਾਰਟਮ ਹੋਇਆ ਸਾਰਾ ਕੁਝ ਹੋਇਆ ਪੋਸਟਮਾਰਟਮ ਰਿਪੋਰਟ ਅਜੇ ਨਹੀਂ ਆਖੀ ਠੀਕ ਹੈ ਜੀ ਜਿਹੜਾ ਜੀ ਬਲੂ ਅਥਾਰਟिटीज ਨੇ کورٹ ਦੇ ਵਿੱਚ ਪੇਸ਼ ਕੀਤਾ ਸੀ ਅਭੀ ਜਿਹੜਾ ਅਕਿਊਜ਼ ਨੂੰ ਸਹੀ ਮਾਈਕ ਨੂੰ ਹੇਠੇ ਕਰੀ ਤੇ ਪੁਲਿਸ ਰਿਮਾਂਡ ਸੀ ਕੀਤਾ ਸੀ ਕਿ ਸਰਕਮਸਟੈਂਸ਼ੀਅਲ ਐਵੀਡੈਂਸ ਦਾ ਕੇਸ ਹੈ ਕਈ ਸਾਰੇ ਹੋਰ ਪਹਿਲੂ ਨੇ ਜਿਹੜੇ ਕਿ ਅਸੀਂ ਦੇਖਣੇ ਆ ਤੇ ਉਹਨੂੰ ਧਿਆਨ ਚ ਰੱਖਦੇ ਹੋਏ ਆਨਰੇਬਲ ਕੋਰਟ ਨੇ 3 12 ਤੱਕ ਦਾ ਪੁਲਿਸ ਰਿਮਾਂਡ 3 ਦਸੰਬਰ ਤੱਕ ਦਾ ਪੁਲਿਸ ਰਿਮਾਂਡ ਦੋਸ਼ੀ ਦਾ ਦਿੱਤਾ ਜਿਹਦੇ ਵਿੱਚ ਕਈ ਸਾਰੇ ਐਸਪੈਕਟਸ ਰਹਿਣਗੇ ਜਿਹਦੇ ਵਿੱਚ ਡੀਐਨਏ ਟੈਸਟ ਹੋਰ ਸਾਰਾ ਜੋ ਕੋਈ ਉੱਚੀ ਦੀ ਇਨਵੈਸਟੀਗੇਸ਼ਨ ਹੋਰ ਜੋ ਵੀ ਕੁਝ ਪਹਿਲੂ ਇਨਵੈਸਟੀਗੇਸ਼ਨ ਦੇ ਰਹਿਣਗੇ ਇਦੇ ਵਿੱਚ ਮੈਂ ਇਸ ਵੇਲੇ ਤਾਂ ਨਹੀਂ ਚਰਚਾ ਕਰ ਸਕਦਾ ਨਾ ਹੀ ਕਰਨੀ ਬਣਦੀ ਹੈ ਕਿਉਂਕਿ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਰਹੇਗੀ ਇਹ ਜਿੰਨੀ ਜੜੀ ਆ ਉਹਨਾਂ ਦੀ ਕਨਸੀਲਡ ਰਹੇਗੀ ਉਹਨਾਂ ਹੀ ਠੀਕ ਰਹੇਗਾ ਇਨਵੈਸਟੀਗੇਸ਼ਨ ਦਾ ਹਰ ਇੱਕ ਐਸਪੈਕਟ ਆਈ ਡੋਨਟ ਥਿੰਕ ਸੋ ਕਿ ਸ਼ਾਇਦ ਇਸ ਵੇਲੇ ਜਿਹੜਾ ਉਹ ਓਪਨ ਕੀਤਾ ਜਾ ਸਕੇ ਜੋ ਵੀ ਉਹ ਪੁਲਿਸ ਦੇ ਕੋਲ ਹੈ ਪਰ ਅੱਜ ਆਨਰੇਬਲ ਕੋਰਟ ਨੇ ਇਸ ਕੇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਪੁਲਿਸ ਨੂੰ ਐਮਪਲ ਟਾਈਮ ਜਿਹੜਾ ਦਿੱਤਾ ਕਿ 3-12 ਤੱਕ ਦਾ ਪੁਲਿਸ ਰਿਮਾਰਕ ਦਿੱਤਾ ਕਿ ਇਨਵੈਸਟੀਗੇਸ਼ਨ ਥੋਰੋਲੀ ਹੋ ਸਕੇ ਅਕਿਊਜ਼ ਤੋਂ ਪੁੱਛਗਛ ਪ੍ਰੋਪਰ ਹੋ ਸਕੇ ਔਰ ਮੈਨੂੰ ਉਮੀਦ ਹੈ ਕਿ ਵਿਕਟਿਮ ਦੇ ਪਰਿਵਾਰ ਦੇ ਵੱਲੋਂ ਐਡਵੋਕੇਟ ਹੋਣ ਦੇ ਨਾਤੇ ਮੈਨੂੰ ਇਹ ਉਮੀਦ ਹੈ ਕਿ ਇਟ ਇਜ਼ ਦਿਸ ਟਾਈਮ ਇਜ਼ ਸਫੀਸ਼ੀਐਂਟ ਟਾਈਮ ਜਿਹਦੇ ਚ ਕਿ ਪੁਲਿਸ ਕੋਲ ਇੰਨਾ ਟਾਈਮ ਹੈ ਕਿ ਉਹ ਪ੍ਰੋਪਰ ਥੋਰੋ ਇਨਵੈਸਟੀਗੇਸ਼ਨ ਕਰਕੇ ਉਹਨੇ ਸਬੂਤ ਇਕੱਠੇ ਕਰ ਸਕੇ ਕਿ ਜਿਸ ਤੋਂ ਜਿਹੜਾ ਹੈ ਇਸ पीडਿਤ ਪਰਿਵਾਰ ਨੂੰ ਇਨਸਾਫ ਮਿਲਣ ਵਿੱਚ ਸਹੀ ਚਾਰਟ ਸ਼ੀਟ ਅਤੇ ਸਹੀ ਜਿਹੜੇ ਪਹਿਲੂ ਹੈ ਉਹਬਰ ਕੇ ਸਾਹਮਣੇ ਆਣ ਜਿਹੜੇ ਮਾਨਯੋਗ ਅਦਾਲਤ ਕੋਲ ਕੱਲ ਨੂੰ ਰੱਖੇ ਜਾ ਸਕਣ ਜਿਸ ਤੇ ਦੋਸ਼ੀ ਨੂੰ ਸਜ਼ਾ ਮਿਲਨੀ ਅਕਿਊਜ਼ ਨੂੰ ਸਜ਼ਾ ਮਿਲਨੀ ਉਹ ਸੁਨਿਸ਼ਚਿਤ ਹੋ ਸਕੇ ਜੀ